ਤਾਂ ਜਿੱਥੇ ਲਗਾਤਾਰ ਇੱਕ ਤੋਂ ਬਾਅਦ ਇੱਕ ਗੇੜ ਗਿਣਤੀ ਦਾ ਹੋ ਰਿਹਾ ਚਾਰੇ ਸੀਟਾਂ ਉੱਤੇ, ਜਿਮਨੀ ਚੋਣ ਨੂੰ ਲੈ ਕੇ ਹੁਣ ਤਸਵੀਰ ਸਾਫ਼ ਹੁੰਦੀ ਨਜ਼ਰ ਆ ਰਹੀ ਹੈ। ਚੱਬੇਵਾਲ ਸੀਟ ਤੋਂ ਤਾਂ ਜਿੱਤ ਦਾ ਫੈਸਲਾ ਹੋ ਚੁੱਕਿਆ। ਵਿਧਾਇਕ ਚੱਬੇਵਾਲ ਵਾਲਿਆਂ ਨੇ ਚੁਣ ਲਿਆ ਇਸ਼ਾਂਕ ਚੱਬੇਵਾਲ ਨੂੰ, ਜੋ ਕਿ ਲਗਾਤਾਰ ਲੀਡ ਬਣਾ ਰਹੇ ਸੀ, ਤਾਂ 21,000 ਤੋਂ ਵੱਧ ਦੀ ਵੱਡੀ ਲੀਡ ਦੇ ਨਾਲ ਉਹਨਾਂ ਨੇ ਆਪਣਾ ਜਿੱਤ ਜਿਹੜੀ ਆ ਉਹ ਪੱਕੀ ਕਰ ਲਈ ਹੈ ਤੇ ਉਹਨਾਂ ਦੇ ਨਾਮ ਮੂਹਰੇ ਹੁਣ ਵਿਧਾਇਕ ਲੱਗ ਚੁੱਕਿਆ। ਤੇ ਉਧਰ ਹੀ ਬਾਕੀ ਸੀਟਾਂ ਉੱਤੇ, ਕਿਉਂਕਿ ਲਗਾਤਾਰ ਹੌਟ ਸੀਟਾਂ ਬਣੀਆਂ ਹੋਈਆਂ ਸੀ। ਗਿੱਦੜਬਾਹਾ ਦੀ ਜੇਕਰ ਗੱਲ ਕਰੀਏ ਤਾਂ ਰਾਜਾ ਵੜਿੰਗ ਦੇ ਪਤਨੀ ਅੰਮ੍ਰਿਤਾ ਵੜਿੰਗ ਚੋਣ ਮੈਦਾਨ ਦੇ ਵਿੱਚ ਸੀ। ਉਧਰੋਂ ਡਿੰਪੀ ਢਿੱਲੋਂ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ, ਤਾਂ ਡਿੰਪੀ ਢਿੱਲੋਂ ਤੇ ਵੜਿੰਗ ਪਰਿਵਾਰ ਲਗਾਤਾਰ ਇੱਕ ਤੋਂ ਬਾਅਦ ਇੱਕ ਚੋਣ ਮੁਕਾਬਲਿਆਂ ਦੇ ਵਿੱਚ ਟਕਰਾਅ ਜਿਹੜਾ ਉਹਨਾਂ ਦਾ ਹੁੰਦਾ ਰਿਹਾ ਹੈ। ਤਾਂ ਕਹਿ ਲਈਏ ਕਿ ਇਹ ਪੁਰਾਣੇ ਦਿੱਗਜ ਸੀ ਉਸੇ ਹੀ ਮੈਦਾਨ ਦੇ, ਗਿੱਦੜਬਾਹਾ ਦੇ, ਤਾਂ ਉੱਥੋਂ ਹੁਣ ਜੋ ਤਸਵੀਰ ਹੈ ਉਹ ਡਿੰਪੀ ਢਿੱਲੋਂ ਲੀਡ ਕਰਦੇ ਨਜ਼ਰ ਆ ਰਹੇ ਨੇ। ਡਿੰਪੀ ਢਿੱਲੋਂ ਦੇ ਕੋਲ ਫਿਲਹਾਲ 27,901 ਵੋਟਾਂ ਤੇ ਗਿਣਤੀ ਜਾਰੀ ਹੈ, ਅੰਕੜੇ ਲਗਾਤਾਰ ਵੱਧਦੇ ਜਾ ਰਹੇ ਨੇ। ਉਧਰ ਹੀ ਕਾਂਗਰਸ ਤੋਂ ਅੰਮ੍ਰਿਤਾ ਵੜਿੰਗ 19,927 ਵੋਟਾਂ ਦੇ ਨਾਲ ਪਿੱਛੇ ਰਹਿ ਗਏ ਨੇ, ਯਾਨੀ ਕਿ ਲੀਡ ਜਿਹੜੀ ਹੈ ਸ਼ੁਰੂ ਤੋਂ ਹੀ ਡਿੰਪੀ ਢਿੱਲੋਂ ਨੇ ਬਣਾਈ ਹੋਈ ਸੀ, ਪਰ ਉਹ ਲੀਡ ਬਹੁਤ ਘੱਟ ਸੀ, ਕਦੇ 1000 2000 ਦੀ ਸੀ, ਪਰ ਹੁਣ ਇਹ ਲੀਡ ਵੱਧ ਕੇ ਲਗਭਗ 8000 ਤੋਂ ਵੀ ਪਾਰ ਹੋ ਚੁੱਕੀ ਹੈ। ਯਾਨੀ ਕਿ ਲੀਡ ਜਿਹੜੀ ਹੈ ਡਿੰਪੀ ਢਿੱਲੋਂ ਦੇ ਹਿੱਤ ਵਿੱਚ ਫਤਵਾ ਗਿੱਦੜਬਾਹਾ ਦੇ ਲੋਕਾਂ ਨੇ ਦਿੱਤਾ ਲੱਗਦਾ ਹੈ। ਕੁਝ ਲੋਕ ਆਪਣਾ ਐਨਾਲਿਸਿਸ ਕਰ ਰਹੇ ਹੈ ਕਿ ਅਕਾਲੀ ਦਲ ਦੀ ਵੋਟ, ਕਿਉਂਕਿ ਅਕਾਲੀ ਦਲ ਇਲੈਕਸ਼ਨ ਕੰਟੈਸਟ ਨਹੀਂ ਕਰਦਾ, ਤਾਂ ਅਕਾਲੀ ਦਲ ਦੀ ਵੋਟ ਵੀ ਡਿੰਪੀ ਢਿੱਲੋਂ ਨੂੰ ਹੀ ਪੋਲ ਹੋਈ ਹੈ, ਕਿਉਂਕਿ ਡਿੰਪੀ ਢਿੱਲੋਂ ਨੇ Punjab Uncut tv ਤੇ ਇੰਟਰਵਿਊ ਜਦੋਂ ਕੀਤਾ ਤਾਂ ਉਸ ਦੇ ਵਿੱਚ ਵੀ ਕਿਹਾ ਸੀ ਕਿ ਮੇਰੇ ਨਾਲ ਹੀ ਜਦੋਂ ਮੈਂ ਅਕਾਲੀ ਦਲ ਛੱਡਿਆ ਤਾਂ ਬਹੁਤ ਸਾਰੇ ਪਰਿਵਾਰ ਮੇਰੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਤਾਂ ਉਸ ਦਾ ਜਿਹੜਾ ਨਤੀਜਾ ਹੈ ਉਹ ਇਹਨਾਂ ਵੋਟ ਕਾਊਂਟ ਦੇ ਵਿੱਚ ਦਿਖਦਾ ਹੋਇਆ ਨਜ਼ਰ ਆ ਰਿਹਾ। ਤਾਂ ਚੱਬੇਵਾਲ ਤੋਂ ਇਸ਼ਾਂਕ ਚੱਬੇਵਾਲ ਜਿੱਤ ਚੁੱਕੇ ਨੇ, ਉਧਰ ਹੀ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਵੱਡੇ ਫਰਕ ਦੇ ਨਾਲ ਅੱਗੇ ਨੇ, ਹਾਲਾਂਕਿ ਗਿਣਤੀ ਹਾਲੇ ਜਾਰੀ ਹੈ। ਉਧਰ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਸੁਖਜਿੰਦਰ ਰੰਧਾਵਾ ਦੇ ਪਤਨੀ ਮੈਦਾਨ ਦੇ ਵਿੱਚ ਸੀ, ਤਾਂ ਉਹ ਜਿਹੜਾ ਕੀ ਹੈ ਇੱਥੇ ਪੂਰਾ ਫਸਵਾਂ ਮੁਕਾਬਲਾ ਹੈ। ਸੁਖਜਿੰਦਰ ਰੰਧਾਵਾ ਦੇ ਪਤਨੀ ਜਤਿੰਦਰ ਰੰਧਾਵਾ 32,383 ਵੋਟਾਂ ਦੇ ਨਾਲ ਸਿਰਫ ਲਗਭਗ 1000 ਵੋਟ ਦੇ ਨਾਲ ਪਿੱਛੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ। ਤਾਂ ਇਹ ਮੁਕਾਬਲਾ ਜਿਹੜਾ ਕੀ ਹੈ ਬੜਾ ਹੀ ਦਿਲਚਸਪ ਹੋਏਗਾ, ਕਿਉਂਕਿ ਗਿਣਤੀ ਜਿਹੜੀ ਆ ਹੌਲੀ-ਹੌਲੀ ਅਖੀਰਲੇ ਪੜਾਵਾਂ ਦੇ ਵਿੱਚ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਤੋਂ ਬਾਅਦ ਖਾਸ ਤੌਰ ਤੇ ਜਿਹੜੀ ਡੇਰਾ ਬਾਬਾ ਨਾਨਕ ਸੀਟ ਹੈ, ਉੱਥੇ ਜਤਿੰਦਰ ਕੌਰ ਰੰਧਾਵਾ ਵਰਸਸ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦੇ ਵਿੱਚ 1100-1200 ਵੋਟ ਦਾ ਜਿਹੜਾ ਕੀ ਹੈ ਫਰਕ ਚੱਲ ਰਿਹਾ, ਜੋ ਕਿ ਬਹੁਤ ਵੱਡਾ ਫਰਕ ਨਹੀਂ ਹੈ, ਕਿਸੇ ਵੇਲੇ ਵੀ ਇਹ ਫਰਕ ਕਵਰ ਹੋ ਸਕਦਾ ਹੈ। ਤਾਂ ਇਹ ਤਸਵੀਰ ਡੇਰਾ ਬਾਬਾ ਨਾਨਕ ਦੀ ਬਣੀ ਹੋਈ ਹੈ। ਇਸ ਤੋਂ ਇਲਾਵਾ ਬਰਨਾਲਾ ਦੀ ਜੇਕਰ ਗੱਲ ਕਰੀਏ, ਬਰਨਾਲਾ ਦੇ ਵਿੱਚ ਤਾਂ ਅਜਿਹਾ ਹੋਇਆ ਜੋ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਸੀ। ਆਮ ਆਦਮੀ ਪਾਰਟੀ ਦੇ ਬਾਗੀ ਹੋਏ ਬਾਠ ਨੇ ਹੀ ਗੇਮ ਬਦਲ ਦਿੱਤੀ। 10,000 ਤੋਂ ਵੀ ਜ਼ਿਆਦਾ ਵੋਟ ਉਹਨਾਂ ਨੂੰ ਪੈ ਗਈ, ਜਿਸ ਦੇ ਨਾਲ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਇਹੀ ਵੋਟ ਜੇਕਰ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਰਹਿੰਦੀ ਤਾਂ ਹੁਣ ਤੱਕ ਜਿੱਤ ਸਪਸ਼ਟ ਹੋ ਚੁੱਕੀ ਹੋਣੀ ਸੀ। ਪਰ ਕਿਉਂਕਿ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਗਏ ਗੁਰਦੀਪ ਬਾਠ ਤੇ 10,000 ਵੋਟ ਦਾ ਫਰਕ ਉਹ ਪਾ ਗਏ ਇੰਡੀਪੈਂਡੈਂਟ ਖੜੇ ਇਹਨਾਂ ਇਲੈਕਸ਼ਨਾਂ ਦੇ ਵਿੱਚ, ਤਾਂ ਇਸ ਕਰਕੇ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਧਾਲੀਵਾਲ ਹਲੇ ਤੱਕ ਆਪਣੀ ਜਿੱਤ ਜ਼ਾਹਰ ਨਹੀਂ ਕਰ ਪਾਏ, ਨਾ ਹੀ ਕੋਈ ਵੱਡੀ ਲੀਡ ਲੈ ਪਾਏ ਨੇ। ਮੌਜੂਦਾ ਤਸਵੀਰ ਜੋ ਬਰਨਾਲਾ ਦੀ ਹੈ, ਜੋ ਕਾਊਂਟ ਹੈ ਬਰਨਾਲਾ ਦਾ, ਉਹ ਤੁਹਾਨੂੰ ਦੱਸ ਦਿੰਦੇ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਕੋਲ 14,359 ਵੋਟਾਂ ਨੇ। ਕਾਂਗਰਸ ਅੱਗੇ ਚੱਲ ਰਹੀ ਹੈ 17,663 ਵੋਟਾਂ ਦੇ ਨਾਲ। ਭਾਜਪਾ ਵੀ ਪਿੱਛੇ ਨਹੀਂ ਹੈ। ਹਾਲਾਂਕਿ ਭਾਜਪਾ ਨੂੰ ਇਸ ਵਾਰ ਵੋਟ ਕਾਊਂਟ ਵੱਧਦਾ ਨਜ਼ਰ ਆਇਆ। ਪੰਜਾਬ ਦੇ ਵਿੱਚ 13,463 ਵੋਟਾਂ ਭਾਜਪਾ ਉਮੀਦਵਾਰ ਬਰਨਾਲਾ ਤੋਂ ਲੈਂਦੇ ਨਜ਼ਰ ਆਏ ਤੇ ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਗੋਬਿੰਦ ਸੰਧੂ ਹੋਣੀ, ਉਹ 4673 ਵੋਟਾਂ ਉਹਨਾਂ ਕੋਲ ਨੇ ਤੇ ਇੰਡੀਪੈਂਡੈਂਟ ਗੁਰਦੀਪ ਬਾਠ, ਉਹਨਾਂ ਦੀ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਦੇਖੋ, ਆਮ ਆਦਮੀ ਪਾਰਟੀ ਕੋਲ 14,500 ਵੋਟ, ਕਾਂਗਰਸ ਕੋਲ 17,500 ਵੋਟ, ਭਾਜਪਾ ਕੋਲ 13,500 ਵੋਟ ਹੁਣ ਤੱਕ ਤੇ ਇੰਡੀਪੈਂਡੈਂਟ ਬਾਠ ਜਿਹੜੇ ਨੇ 10,000 ਵੋਟ ਤਾਂ ਉਹ ਲੈ ਗਏ। ਜੇ ਇਹੀ ਵੋਟ ਆਪ ਨੂੰ ਪਈ ਹੁੰਦੀ ਤਾਂ 24,000 ਵੋਟ ਹੁਣ ਤੱਕ ਆਪ ਦੀ ਹੋਣੀ ਸੀ ਤੇ ਲੀਡ ਹਾਸਲ ਕਰ ਲਈ ਹੋਣੀ ਸੀ, ਪਰ ਅਜਿਹਾ ਹੋਇਆ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਤੋਂ ਡਿਫੈਕਟ ਕਰਕੇ ਗੁਰਦੀਪ ਬਾਠ ਤੇ ਇੰਡੀਪੈਂਡੈਂਟ ਇਹਨਾਂ ਚੋਣਾਂ ਦੇ ਵਿੱਚ ਖੜੇ। ਤਾਂ ਇਹ ਤਸਵੀਰ ਆ ਫਿਲਹਾਲ ਚਾਰਾਂ ਸੀਟਾਂ ਦੇ ਉੱਤੇ ਜੋ ਤੁਹਾਨੂੰ ਦੱਸੀ ਹੈ ਤੇ ਹਰ ਇੱਕ ਮਿੰਟ ਜੋ ਅਪਡੇਟ ਆ ਰਹੀ ਹੈ, ਜੋ ਕਾਊਂਟ ਆ ਰਿਹਾ, ਜਿਵੇਂ ਹੀ ਕਿਸੇ ਵੀ ਉਮੀਦਵਾਰ ਦੀ ਜਿੱਤ ਸਪਸ਼ਟ ਹੁੰਦੀ ਹੈ ਤਾਂ ਤੁਹਾਡੇ ਤਾਈਂ ਸਭ ਤੋਂ ਪਹਿਲਾਂ ਖਬਰ ਲੈ ਕੇ ਹਾਜ਼ਰ ਹੋਵਾਂਗੇ। ਇਹਨਾਂ ਜੋ ਅੰਕੜਿਆਂ ਉੱਤੇ ਤੁਸੀਂ ਕੀ ਸੋਚਦੇ ਹੋ, ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਰੱਖੋ। ਤਾਂ ਜਿੱਥੇ ਲਗਾਤਾਰ ਇੱਕ ਤੋਂ ਬਾਅਦ ਇੱਕ ਗੇੜ ਗਿਣਤੀ ਦਾ ਹੋ ਰਿਹਾ ਚਾਰੇ ਸੀਟਾਂ ਉੱਤੇ ਜਿਮਨੀ ਚੋਣ ਨੂੰ ਲੈ ਕੇ ਹੁਣ ਤਸਵੀਰ ਸਾਫ਼ ਨਜ਼ਰ ਆ ਰਹੀ ਹੈ। ਚੱਬੇਵਾਲ ਸੀਟ ਤੋਂ ਤਾਂ ਜਿੱਤ ਦਾ ਫੈਸਲਾ ਹੋ ਚੁੱਕਿਆ। ਵਿਧਾਇਕ ਚੱਬੇਵਾਲ ਵਾਲਿਆਂ ਨੇ ਚੁਣ ਲਿਆ ਇਸ਼ਾਂਕ ਚੱਬੇਵਾਲ ਨੂੰ, ਜੋ ਕਿ ਲਗਾਤਾਰ ਲੀਡ ਬਣਾ ਰਹੇ ਸੀ, ਤਾਂ 21,000 ਤੋਂ ਵੱਧ ਦੀ ਵੱਡੀ ਲੀਡ ਦੇ ਨਾਲ ਉਹਨਾਂ ਨੇ ਆਪਣਾ ਜਿੱਤ ਜਿਹੜੀ ਆ ਉਹ ਪੱਕੀ ਕਰ ਲਈ ਹੈ ਤੇ ਉਹਨਾਂ ਦੇ ਨਾਮ ਮੂਹਰੇ ਹੁਣ ਵਿਧਾਇਕ ਕਿਹਾ। ਤੇ ਉਧਰ ਹੀ ਬਾਕੀ ਸੀਟਾਂ ਉੱਤੇ ਕਿਉਂਕਿ ਹੁੰਦਾ ਰਿਹਾ ਤਾਂ ਕਹਿ ਲਈਏ ਕਿ ਇਹ ਪੁਰਾਣੇ ਦਿੱਗਜ ਸੀ ਉਸੇ ਹੀ ਮੈਦਾਨ ਦੇ, ਗਿੱਦੜਬਾਹਾ ਦੇ, ਤਾਂ ਉੱਥੋਂ ਹੁਣ ਜੋ ਤਸਵੀਰ ਹੈ ਉਹ ਡਿੰਪੀ ਢਿੱਲੋਂ ਲੀਡ ਕਰਦੇ ਨਜ਼ਰ ਆ ਰਹੇ ਨੇ। ਡਿੰਪੀ ਢਿੱਲੋਂ ਦੇ ਕੋਲ ਫਿਲਹਾਲ 27,901 ਵੋਟਾਂ ਤੇ ਗਿਣਤੀ ਜਾਰੀ ਹੈ, ਅੰਕੜੇ ਲਗਾਤਾਰ ਵੱਧਦੇ ਜਾ ਰਹੇ ਨੇ। ਉਧਰ ਹੀ ਕਾਂਗਰਸ ਤੋਂ ਅੰਮ੍ਰਿਤਾ ਵੜਿੰਗ 19,927 ਵੋਟਾਂ ਦੇ ਨਾਲ ਪਿੱਛੇ ਰਹਿ ਗਏ ਨੇ, ਯਾਨੀ ਕਿ ਲੀਡ ਜਿਹੜੀ ਹੈ ਸ਼ੁਰੂ ਤੋਂ ਹੀ ਡਿੰਪੀ ਢਿੱਲੋਂ ਨੇ ਬਣਾਈ ਹੋਈ ਸੀ, ਪਰ ਉਹ ਲੀਡ ਬਹੁਤ ਘੱਟ ਸੀ, ਕਦੇ 1000, 2000 ਦੀ ਸੀ, ਪਰ ਹੁਣ ਇਹ ਲੀਡ ਵੱਧ ਕੇ ਲਗਭਗ 8000 ਤੋਂ ਵੀ ਪਾਰ ਹੋ ਚੁੱਕੀ ਹੈ। ਯਾਨੀ ਕਿ ਲੀਡ ਜਿਹੜੀ ਹੈ ਡਿੰਪੀ ਢਿੱਲੋਂ ਦੇ ਹਿੱਤ ਵਿੱਚ ਫਤਵਾ ਗਿੱਦੜਬਾਹਾ ਦੇ ਲੋਕਾਂ ਨੇ ਦਿੱਤਾ ਲੱਗਦਾ ਹੈ।
ਕੁਝ ਲੋਕ ਆਪਣਾ ਐਨਾਲਿਸਿਸ ਕਰ ਰਹੇ ਆ ਕਿ ਅਕਾਲੀ ਦਲ ਦੀ ਵੋਟ, ਕਿਉਂਕਿ ਅਕਾਲੀ ਦਲ ਇਲੈਕਸ਼ਨ ਕੰਟੈਸਟ ਨਹੀਂ ਕਰਦਾ, ਤਾਂ ਅਕਾਲੀ ਦਲ ਦੀ ਵੋਟ ਵੀ ਡਿੰਪੀ ਢਿੱਲੋਂ ਨੂੰ ਹੀ ਪੋਲ ਹੋਈ ਹੈ, ਕਿਉਂਕਿ ਡਿੰਪੀ ਢਿੱਲੋਂ ਨੇ Punjab Uncut tv ਤੇ ਇੰਟਰਵਿਊ ਜਦੋਂ ਕੀਤਾ ਤਾਂ ਉਸ ਦੇ ਵਿੱਚ ਵੀ ਕਿਹਾ ਸੀ ਕਿ ਮੇਰੇ ਨਾਲ ਹੀ ਜਦੋਂ ਮੈਂ ਅਕਾਲੀ ਦਲ ਛੱਡਿਆ ਤਾਂ ਬਹੁਤ ਸਾਰੇ ਪਰਿਵਾਰ ਮੇਰੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਤਾਂ ਉਸ ਦਾ ਜਿਹੜਾ ਨਤੀਜਾ ਹੈ ਉਹ ਇਹਨਾਂ ਵੋਟ ਕਾਊਂਟ ਦੇ ਵਿੱਚ ਦਿਖਦਾ ਹੋਇਆ ਨਜ਼ਰ ਆ ਰਿਹਾ। ਤਾਂ ਚੱਬੇਵਾਲ ਤੋਂ ਇਸ਼ਾਂਕ ਚੱਬੇਵਾਲ ਜਿੱਤ ਚੁੱਕੇ ਨੇ, ਉਧਰ ਹੀ ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਵੱਡੇ ਫਰਕ ਦੇ ਨਾਲ ਅੱਗੇ ਨੇ, ਹਾਲਾਂਕਿ ਗਿਣਤੀ ਹਾਲੇ ਜਾਰੀ ਹੈ। ਉਧਰ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਸੁਖਜਿੰਦਰ ਰੰਧਾਵਾ ਦੇ ਪਤਨੀ ਮੈਦਾਨ ਦੇ ਵਿੱਚ ਸੀ, ਤਾਂ ਉਹ ਜਿਹੜਾ ਕੀ ਹੈ ਇੱਥੇ ਪੂਰਾ ਫਸਵਾਂ ਮੁਕਾਬਲਾ ਹੈ। ਸੁਖਜਿੰਦਰ ਰੰਧਾਵਾ ਦੇ ਪਤਨੀ ਜਤਿੰਦਰ ਰੰਧਾਵਾ 32,383 ਵੋਟਾਂ ਦੇ ਨਾਲ ਸਿਰਫ ਲਗਭਗ 1000 ਵੋਟ ਦੇ ਨਾਲ ਪਿੱਛੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ। ਤਾਂ ਇਹ ਮੁਕਾਬਲਾ ਜਿਹੜਾ ਕੀ ਹੈ ਬੜਾ ਹੀ ਦਿਲਚਸਪ ਹੋਏਗਾ, ਕਿਉਂਕਿ ਗਿਣਤੀ ਜਿਹੜੀ ਆ ਹੌਲੀ-ਹੌਲੀ ਅਖੀਰਲੇ ਪੜਾਵਾਂ ਦੇ ਵਿੱਚ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਤੋਂ ਬਾਅਦ ਖਾਸ ਤੌਰ ਤੇ ਜਿਹੜੀ ਡੇਰਾ ਬਾਬਾ ਨਾਨਕ ਸੀਟ ਹੈ, ਉੱਥੇ ਜਤਿੰਦਰ ਕੌਰ ਰੰਧਾਵਾ ਵਰਸਸ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦੇ ਵਿੱਚ 11-1200 ਵੋਟ ਦਾ ਜਿਹੜਾ ਕੀ ਹੈ ਫਰਕ ਚੱਲ ਰਿਹਾ, ਜੋ ਕਿ ਬਹੁਤ ਵੱਡਾ ਫਰਕ ਨਹੀਂ ਹੈ, ਕਿਸੇ ਵੇਲੇ ਵੀ ਇਹ ਫਰਕ ਕਵਰ ਹੋ ਸਕਦਾ ਹੈ। ਤਾਂ ਇਹ ਤਸਵੀਰ ਡੇਰਾ ਬਾਬਾ ਨਾਨਕ ਦੀ ਬਣੀ ਹੋਈ ਹੈ। ਇਸ ਤੋਂ ਇਲਾਵਾ ਬਰਨਾਲਾ ਦੀ ਜੇਕਰ ਗੱਲ ਕਰੀਏ, ਬਰਨਾਲਾ ਦੇ ਵਿੱਚ ਤਾਂ ਅਜਿਹਾ ਹੋਇਆ ਜੋ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਸੀ। ਆਮ ਆਦਮੀ ਪਾਰਟੀ ਦੇ ਬਾਗੀ ਹੋਏ ਬਾਠ ਨੇ ਹੀ ਗੇਮ ਬਦਲ ਦਿੱਤੀ। 10,000 ਤੋਂ ਵੀ ਜ਼ਿਆਦਾ ਵੋਟ ਉਹਨਾਂ ਨੂੰ ਪੈ ਗਈ, ਜਿਸ ਦੇ ਨਾਲ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਇਹੀ ਵੋਟ ਜੇਕਰ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਰਹਿੰਦੀ ਤਾਂ ਹੁਣ ਤੱਕ ਜਿੱਤ ਸਪਸ਼ਟ ਹੋ ਚੁੱਕੀ ਹੋਣੀ ਸੀ। ਪਰ ਕਿਉਂਕਿ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਗਏ ਗੁਰਦੀਪ ਬਾਠ ਤੇ 10,000 ਵੋਟ ਦਾ ਫਰਕ ਉਹ ਪਾ ਗਏ ਇੰਡੀਪੈਂਡੈਂਟ ਖੜੇ ਇਹਨਾਂ ਇਲੈਕਸ਼ਨਾਂ ਦੇ ਵਿੱਚ, ਤਾਂ ਇਸ ਕਰਕੇ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਧਾਲੀਵਾਲ ਹਾਲੇ ਤੱਕ ਆਪਣੀ ਜਿੱਤ ਜ਼ਾਹਰ ਨਹੀਂ ਕਰ ਪਾਏ, ਨਾ ਹੀ ਕੋਈ ਵੱਡੀ ਲੀਡ ਲੈ ਪਾਏ ਨੇ। ਭਾਜਪਾ ਨੂੰ ਇਸ ਵਾਰ ਵੋਟ ਕਾਊਂਟ ਵੱਧਦਾ ਨਜ਼ਰ ਆਇਆ। ਪੰਜਾਬ ਦੇ ਵਿੱਚ 13,463 ਵੋਟਾਂ ਭਾਜਪਾ ਉਮੀਦਵਾਰ ਬਰਨਾਲਾ ਤੋਂ ਲੈਂਦੇ ਨਜ਼ਰ ਆਏ ਤੇ ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਗੋਬਿੰਦ ਸੰਧੂ ਹੋਣੀ, ਉਹ 4673 ਵੋਟਾਂ ਉਹਨਾਂ ਕੋਲ ਨੇ ਤੇ ਇੰਡੀਪੈਂਡੈਂਟ ਗੁਰਦੀਪ ਬਾਠ। ਉਹਨਾਂ ਦੀ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਦੇਖੋ, ਆਮ ਆਦਮੀ ਪਾਰਟੀ ਕੋਲ 14,500 ਵੋਟ, ਕਾਂਗਰਸ ਕੋਲ 17,500 ਵੋਟ, ਭਾਜਪਾ ਕੋਲ 13,500 ਵੋਟ।